ਤੋ ਇੱਕ ਤੁਹਾਡੇ ਲਈ ਇੱਕ ਹੋਰ ਬੈਂਕ ਦੇ ਵਿੱਚ ਇੰਟਰਵਿਊ ਲੈ ਕੇ ਆਏ ਦੋਸਤੋ। ਬੈਂਕ ਦਾ ਨਾਮ ਹੈ ਜੀ ਐਸ ਕੇ ਫਾਈਨਾਂਸ ਲਿਮਟਿਡ ਜੀ। ਕੈਂਡੀਡੇਟ ਨੂੰ ਜੀ ਇਸ ਵਿੱਚ ਪੇਰੋਲ ਰੱਖਿਆ ਜਾਊਗਾ ਜੀ। ਐਕਸਪੀਰੀਅੰਸ ਦੋਸਤੋ, ਮਿਨੀਮਮ ਛੇ ਮੰਥ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਜੇ ਗੱਲ ਦੋਸਤੋ ਕੁਆਲੀਫਿਕੇਸ਼ਨ ਦੀ ਕਰੀਏ ਤੇ ਪਲੱਸ ਟੂ ਦੇ ਨਾਲ ਗ੍ਰੈਜੂਏਸ਼ਨ ਹੋਣਾ ਬਹੁਤ ਜ਼ਰੂਰੀ ਹੈ ਜੀ। ਸੈਲਰੀ ਦੀ ਗੱਲ ਕਰੀਏ ਤਾਂ ਜੀ ਦੋਸਤੋ, ਬਾਰਾਂ ਹਜ਼ਾਰ ਤੋਂ ਲੈ ਕੇ ਸੋਲਾਂ ਹਜ਼ਾਰ ਰੁਪਏ ਸੈਲਰੀ ਮਿਲੂਗੀ ਦੋਸਤੋ ਇਨ ਹੈਂਡ ਜੀ, ਨਾਲ ਵਧੀਆ ਇਨਸੈਂਟਿਵ ਦਿੱਤਾ ਜਾਊਗਾ ਜੀ। ਜੇ ਗੱਲ ਦੋਸਤੋ ਲੋਕੇਸ਼ਨ ਦੀ ਕਰੀਏ ਤਾਂ ਜੀ ਬਠਿੰਡਾ, ਰਾਮਪੁਰਾ, ਰਾਮਪੁਰਾ ਫੂਲ, ਪਟਿਆਲਾ ਤੇ ਨਾਭਾ ਲੋਕੇਸ਼ਨ ਰਹਿਣ ਵਾਲੇ ਜੀ। ਜੋਬ ਲੈਣ ਵਾਸਤੇ ਦੋਸਤੋ ਤੁਸੀਂ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਜੀ। ਨਾਮ ਹੈਗਾ ਜੀ ਬਲਦੇਵ ਬਲਵਿੰਦਰ ਸਿੰਘ, ਮੋਬਾਈਲ ਨੰਬਰ ਹੈਗਾ ਜੀ ਬਾਨਵੇਂ ਪੰਜ ਸੱਤਰ ਅਠਾਈ ਚਾਰ ਪੰਜਾਹ ਜੀ। ਇੱਕ ਵਾਰੀ ਤੋਂ ਦੋਸਤੋ ਤੁਹਾਨੂੰ ਫੇਰ ਦੱਸਣ ਲੱਗੇ ਜੀ, ਕੰਟੈਕਟ ਨੰਬਰ ਹੈਗਾ ਜੀ ਬਲਵਿੰਦਰ ਸਿੰਘ, ਮੋਬਾਈਲ ਨੰਬਰ ਹੈਗਾ ਜੀ ਬਾਨਵੇਂ ਪੰਜ ਸੱਤਰ ਅਠਾਈ ਚਾਰ ਪੰਜਾਹ ਜੀ।